Ludhiana central ਤੋਂ ਐਮਪੀ ਰਾਜਾ ਵੜਿੰਗ ਹੋਣਾਂ ਨੂੰ ਬੀਜੇਪੀ ਦੇ ਸਪੋਕਸਪਰਸਨ ਦੀ ਕਾਲ ਆਉਂਦੀ ਹੈ। ਉਹਨਾਂ ਦੇ ਵੱਲੋਂ ਬੀਤੇ ਕੁਝ ਦਿਨ ਪਹਿਲਾਂ ਲੁਧਿਆਣਾ ਦੇ ਵਿੱਚ ਰਾਜਾ ਵੜਿੰਗ ਦੇ ਗੁੰਮਸ਼ੁਦਗੀ ਵਾਲੇ ਪੋਸਟਰ ਲਗਾਏ ਗਏ ਸਨ, ਤਾਂ ਅੱਜ ਰਾਜਾ ਵੜਿੰਗ ਹੋਣਾਂ ਦੇ ਵੱਲੋਂ ਉਸ ਸਪੋਕਸ ਪਰਸਨ ਨੂੰ ਸਿੱਧੀ ਕਾਲ ਲਗਾ ਲਈ ਜਾਂਦੀ ਹੈ। ਤਾਂ ਜਦੋਂ ਕਾਲ ਲਗਾਈ, ਉਹ ਸਪੋਕਸਪਰਸਨ ਮੋਹਰੇ ਤੋਂ ਰਾਜਾ ਵੜਿੰਗ ਜੀ ਦਾ welcome ਕਰਦਾ ਨਜ਼ਰ ਆਇਆ। ਬਹੁਤ ਉਹਨਾਂ ਦੇ ਵੱਲੋਂ ਸਤਿਕਾਰ ਕੀਤਾ ਗਿਆ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਭਾਵੇਂ ਆਪਣੀ ਪਾਰਟੀ ਹੈ ਜਿਹੜੀ ਵੱਖੋ ਵੱਖਰੀ ਹੈ, ਪਰ ਆਪਾਂ ਚੁਣੇ ਤਾਂ ਲੋਕਾਂ ਦੇ ਹੋਏ ਆ, ਲੋਕਾਂ ਦੇ ਜਿਹੜੇ ਕੰਮ ਰੁਕੇ ਹੋਏ ਨੇ ਮੈਂ ਤਾਂ ਉਹ ਕਰਵਾਉਣੇ ਚਾਹੁੰਦਾ ਸੀ, ਤਾਂ ਤੁਹਾਡੇ ਜਿਹੜੇ ਗੁੰਮਸ਼ੁਦਗੀ ਦੇ ਪੋਸਟਰ ਲਗਵਾਏ ਸੀ। ਤਾਂ ਇਹ ਸਾਰੀ ਗੱਲਬਾਤ ਸੁਣਦੇ ਹੋਏ ਰਾਜਾ ਵੜਿੰਗ ਨੇ ਕਿਹਾ ਕਿ ਤੁਸੀਂ ਮੈਨੂੰ ਆਪਣੇ ਘਰ ਦੀ ਜਿਹੜੀ ਲੋਕੇਸ਼ਨ ਭੇਜੋ, ਮੈਂ ਹੁਣੇ ਹੀ ਤੁਹਾਡੇ ਕੋਲ ਆਉਣਾ, ਜਿਹੜੇ ਲੋਕਾਂ ਦੇ ਰੁਕੇ ਹੋਏ ਕੰਮ ਨੇ ਆਪਾਂ ਹੁਣੇ ਹੀ ਸਿਰੇ ਚਾੜ੍ਹ ਦਿੰਦੇ ਆ। ਹੋਰ ਕੀ ਕੁਝ ਕਿਹਾ ਰਾਜਾ ਵੜਿੰਗ ਨੇ, ਆਓ ਸੁਣਦੇ ਹਾਂ।
ਗੁੰਮਸ਼ੁਦਾ ਦੇ ਪੋਸਟਰ ਲਾਏ ਸਨ ਤੇ ਕਾਫੀ ਮੁੱਦਾ ਭਖਿਆ ਹੋਇਆ ਦਿਖਾਈ ਦੇ ਰਿਹਾ ਸੀਗਾ, ਤੇ ਉਸ ਤੋਂ ਦੌਰਾਨ ਅੱਜ ਰਾਜਾ ਵੜਿੰਗ ਕਪਿਲ ਕਤਿਆਲ ਦੇ ਘਰੇ ਪਹੁੰਚੇ ਨੇ।
ਆ ਜਿਹੜਾ ਮੀਡੀਆ ਵਾਲਾ, ਉਹ ਨਿਊਜ਼ 18 ਵਾਲਾ ਖੜਾ ਹੈ। ਮੇਰੀ ਕਿੰਨੇ ਬਾਈਟ ਲਈ ਸੀ ਲੁਧਿਆਣੇ 'ਚ ਤੁਸੀਂ ਅੱਜ ਤੋਂ ਪਹਿਲਾਂ?
ਪਰਸੋਂ ਜੀ।
ਤੇ ਉਹ ਅੱਜ ਤੁਸੀਂ ਰਾਤ ਗੁੰਮਸ਼ੁਦਾ ਦੀ ਤਲਾਸ਼ 'ਚ ਜਾਂਦੇ ਰਹੇ। ਕਟਿਆਲ ਨੇ ਜਦੋਂ ਮੈਂ ਫੋਨ ਕੀਤਾ, ਇਹਨੇ ਕਿਹਾ ਹਾਂ ਭਾਜੀ ਤੁਹਾਡਾ ਨਾਂ ਆ ਗਿਆ, ਨੰਬਰ ਆ ਗਿਆ। ਮੇਰਾ ਨੰਬਰ ਸਭ ਕੋਲੇ ਹੈ। ਹੁਣ ਤੋਂ 2.5 ਘੰਟਿਆਂ ਨੂੰ ਤੁਹਾਡੇ ਘਰ ਆ ਜਾ, ਮੈਨੂੰ ਆਪਦੇ ਘਰ ਦੀ ਲੋਕੇਸ਼ਨ ਭੇਜ, ਫਿਰ ਮੈਂ ਤੇਰੇ ਕੋਲੇ ਆ ਰਿਹਾ। ਮੈਂ ਭਾਲਿਆ ਕਟਿਆਲ ਸਾਹਿਬ ਨੂੰ। ਪੋਜ਼ਿਟਿਵਿਟੀ ਵੇਖੋ ਕਿ ਯਾਰ ਬੰਦਾ ਮੈਨੂੰ ਭਾਲ ਰਿਹਾ, ਪੋਸਟਰ ਲਾ ਰਿਹਾ, ਉਹਨੂੰ ਮੈਂ ਭਾਲਾਂ। ਮੈਂਬਰ ਆਫ ਪਾਰਲੀਮੈਂਟ ਤੋਂ ਬਾਅਦ ਅੱਜ ਸਾਲ ਹੋਣ ਵਾਲਾ, not even a one holiday in my life, ਇੱਕ ਛੁੱਟੀ ਨਹੀਂ ਹੈ। ਔਰ ਜੋ ਤੁਹਾਡਾ ਕੰਸਰਨ ਹੈਗਾ ਕੈਂਸਰ ਵਾਲਾ, ਮੈਨੂੰ ਰੱਬ ਨੇ ਚੀਜ਼ ਦਿੱਤੀ ਹੈ ਦਸਤਖਤ, ਤੇ ਉਹ ਮੈਂ ਪੈਸਾ ਜਿਹੜਾ ਹੈ 37 ਕੋਲੇ ਆ ਗਿਆ, 72 ਅਸੀਂ ਕੇਸ ਭੱਜੇ, ਕਿਉਂਕਿ ਅਸੀਂ ਕਿਸੇ ਨੂੰ ਨਾ ਨਹੀਂ ਕਰਦੇ। Even you don't believe that I don't say no to anybody. I don't say ਕਿ somebody belongs to BJP, somebody ਆ। ਮੈਨੂੰ ਹੁਣ ਕਈਆਂ ਨੇ ਦੱਸਿਆ, ਯਾਰ ਤੂੰ ਕਟਿਆਲ ਦੇ ਨਹੀਂ ਜਾਣਾ, ਉਹ ਯਾਰ ਛੱਡ ਯਾਰ, ਤੂੰ ਇਹ ਕੀ ਕਰੀ ਜਾਂਦਾ? ਮੇਰੇ ਬੰਦੇ ਬਹੁਤ ਪਾਰਟੀ ਦੇ ਬੰਦੇ, ਇਹਨਾਂ ਨੂੰ ਸਲਾਹ ਲਈ, ਇਹ ਕਹਿੰਦੇ ਆਪਾਂ ਜਾਵਾਂਗੇ। ਹੁਣ ਇੱਕ ਕੰਮ ਕਰ ਤੇ ਕੰਮ ਸਾਰੀ ਮੀਡੀਆ ਵੀ ਦੱਸੋ, ਮੈਂ ਜ਼ਿਆਦੇ ਆਉਣਾ ਕਿ ਬਿੱਟੂ ਜ਼ਿਆਦੇ ਆਉਣਾ?
ਨਹੀਂ, ਬਿੱਟੂ ਜੀ ਦੀ ਗੱਲ ਆ।
ਬਿੱਟੂ ਨੇ ਵੋਟ ਲਾ ਕੇ ਹਰ ਬਿੱਟੂ ਨੇ।